ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਮਿੱਸੀ ਰੋਟੀ ਬਣਾ ਕੇ ਤਿਆਰ ਕਰਾਂਗੇ ਤੇ ਬਿਨਾਂ ਹੀ ਤੰਦੂਰ ਤੋਂ ਤੇ ਬਿਨਾਂ ਹੀ ਆਪਾਂ ਬੇਸਨ ਤੋਂ ਇਹ ਮਿੱਸੀ ਰੋਟੀ ਬਣਾਵਾਂਗੇ ਤੇ ਸਿਰਫ ਕਣਕ ਦੇ ਆਟੇ ਤੋਂ ਹੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇੱਥੇ ਆਪਾਂ ਲੈ ਲਿਆ ਜੀ ਬਾਉਲ। ਬਾਉਲ ਦੇ ਵਿੱਚ ਆਪਾਂ ਇੱਕ ਕੌਲੀ ਪਾਵਾਂਗੇ ਜੀ ਕਣਕ ਦਾ ਆਟਾ ਤੇ ਆਪਾਂ ਬੇਸਨ ਵਗੈਰਾ ਨਹੀਂ ਐਡ ਕਰਾਂਗੇ, ਸਿਰਫ ਕਣਕ ਦੇ ਆਟੇ ਤੋਂ ਹੀ ਮਿੱਸੀ ਰੋਟੀ ਬਣਾ ਕੇ ਤਿਆਰ ਕਰਾਂਗੇ। ਤੇ ਛੋਟੇ ਦੋ ਮੈਂ ਪਿਆਜ਼ ਲੈਤੇ ਸੀ ਬਰੀਕ ਕੱਟ ਕੇ, ਤੇ ਪਿਆਜ਼ ਦੇ ਨਾਲ ਥੋੜਾ ਜਿਹਾ ਟੇਸਟ ਜ਼ਿਆਦਾ ਵਧੀਆ ਆਉਂਦਾ। ਤੇ ਇੱਥੇ ਆਪਾਂ ਪਿਆਜ਼ ਪਾ ਲਏ ਜੀ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਥੋੜਾ ਜਿਹਾ ਨਮਕ ਪਾਵਾਂਗੇ, ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਕਲਰ ਦੇ ਵਾਸਤੇ ਥੋੜੀ ਜੀ, ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਥੋੜੀ ਜਿਹੀ ਹਲਦੀ ਕਲਰ ਵਾਸਤੇ, ਅੱਧੇ ਚਮਚ ਤੋਂ ਘੱਟ ਆਪਾਂ ਪਾਇਆ ਜੀ ਧਨੀਆ ਪਾਊਡਰ ਤੇ ਚਮਚ ਦੇ ਚੌਥੇ ਹਿੱਸੇ ਤੋਂ ਵੀ ਘੱਟ ਆਪਾਂ ਪਾਇਆ ਜੀ ਗਰਮ ਮਸਾਲਾ। ਤੇ ਇਹਦੇ ਨਾਲ ਰੋਟੀ ਦਾ ਥੋੜਾ ਜਿਹਾ ਟੇਸਟ ਵਧੀਆ ਆਉਂਦਾ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਜੀ ਸਾਰੀਆਂ ਚੀਜ਼ਾਂ ਨੂੰ, ਇੱਕ ਵਾਰ ਚੰਗੇ ਤਰੀਕੇ ਨਾਲ ਮਿਲਾ ਲਾਂਗੇ ਆਟੇ ਦੇ ਵਿੱਚ। ਤੇ ਹੁਣ ਆਪਾਂ ਮਿਕਸ ਕਰ ਲਿਆ ਜੀ ਇੱਥੇ। ਤੇ ਹੁਣ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ ਥੋੜੀ ਜਿਹੀ ਕ੍ਰਸ਼ ਕਰਕੇ, ਤੁਸੀਂ ਧਨੀਆ ਵੀ ਪਾ ਸਕਦੇ ਹੋ, ਅਜਵਾਇਣ ਥੋੜੀ ਜੀ, ਅੱਧੇ ਚਮਚ ਤੋਂ ਆਪਾਂ ਘੱਟ ਅਜਵਾਇਣ ਲੈਤੀ ਆ, ਜੀਰਾ ਥੋੜਾ ਜਿਹਾ ਆਪਾਂ ਜੀਰਾ ਲਿੱਤਾ, ਜਿਹਦੇ ਨਾਲ ਟੇਸਟ ਵਧੀਆ ਹੁੰਦਾ, ਰੋਟੀ ਦਾ ਫਲੇਵਰ ਵਧੀਆ ਆਉਂਦਾ। ਤੇ ਹੁਣ ਆਪਾਂ ਮਿਕਸ ਕਰ ਲਾਂਗੇ ਜੀ ਹੱਥ ਨਾਲ। ਮਿਕਸ ਕਰਨ ਤੋਂ ਬਾਅਦ ਇੱਥੇ ਆਪਾਂ ਪਾਵਾਂਗੇ ਜੀ ਘਿਓ। ਦੇਸੀ ਘਿਓ ਪਾਇਆ ਜੀ ਮੈਂ ਇੱਕ ਚਮਚ। ਇਹਦੇ ਨਾਲ ਥੋੜੀ ਜਿਹੀ ਆਪਣੀ ਰੋਟੀ ਹੈ ਜਿਹੜੀ ਖਸਤਾ ਬਣ ਕੇ ਤਿਆਰ ਹੋਊ, ਵਧੀਆ ਬਣ ਕੇ ਤਿਆਰ ਹੋਊਗੀ ਵਿੱਚੋਂ। ਤੇ ਆਪਾਂ ਇਹਨੂੰ ਝੱਸ ਲਾਵਾਂਗੇ ਸਾਰੇ ਆਟੇ ਦੇ ਵਿੱਚ, ਮਿਕਸ ਕਰ ਲਾਂਗੇ ਘਿਓ ਨੂੰ। ਦੇਸੀ ਘਿਓ ਨਾਲ ਰੋਟੀ ਦਾ ਟੇਸਟ ਬਹੁਤ ਵਧੀਆ ਆਉਂਦਾ। ਜੇ ਆਪਾਂ ਨਾਰਮਲ ਆਟਾ ਗੁੰਨਣਾ ਤਾਂ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਹੁਣ ਲਵਾਂਗੇ ਆਪਾਂ ਪਾਣੀ ਜੀ, ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਗੁੰਨਾਂਗੇ ਜੀ, ਡੋ ਨੂੰ ਤਿਆਰ ਕਰ ਲਾਂਗੇ। ਤੇ ਇਹ ਬਹੁਤ ਵਧੀਆ ਲੱਗਦੀ ਹੈ ਤੰਦੂਰੀ ਰੋਟੀ, ਬਿਨਾਂ ਤੰਦੂਰ ਤੋਂ ਬਣਾਵਾਂਗੇ ਅੱਜ ਆਪਾਂ, ਬਿਨਾਂ ਤੰਦੂਰ ਤੋਂ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਡੋ ਨੂੰ ਕਰਾਂਗੇ ਜੀ ਤਿਆਰ। ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਲਾਂਗੇ। ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ ਜੀ। ਡੋ ਆਪਾਂ ਤਿਆਰ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ। ਥੋੜਾ ਥੋੜਾ ਪਾਣੀ ਆਪਾਂ ਪਾ ਕੇ ਇਹਨੂੰ ਗੁੰਨ ਲੈਣਾ। ਹੁਣ ਜੀ ਆਪਾਂ ਆਟਾ ਤਿਆਰ ਕਰਾਂਗੇ।
ਆਟਾ ਆਪਣਾ ਤਿਆਰ ਹੋ ਗਿਆ, ਇਹਨੂੰ ਆਪਾਂ ਮੁੱਕੀਆਂ ਦੇ ਦੇ ਕੇ ਗੁੰਨ ਲਿਆ। ਹਾਂਜੀ, ਆਪਾਂ ਡੋ ਤਿਆਰ ਕਰ ਲਿਆ। ਦੇਖੋ, ਮੁੱਕੀਆਂ ਦੇ ਦੇ ਕੇ ਤਿਆਰ ਕਰਨਾ ਤੇ ਵਧੀਆ ਇਹਨੂੰ ਸੌਫਟ ਜਿਹਾ ਬਣਾਉਣਾ, ਨਾ ਹੀ ਜ਼ਿਆਦਾ ਹਾਰਡ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਸੌਫਟ ਵਾਲਾ, ਜ਼ਿਆਦਾ ਵੀ ਢਿੱਲਾ ਜਿਹਾ। ਤੇ ਹੁਣ ਆਪਾਂ ਇੱਥੇ ਡੋ ਤਿਆਰ ਕਰਕੇ ਇਹਨੂੰ ਆਪਾਂ ਢੱਕ ਕੇ ਰੈਸਟ ਤੇ ਰੱਖਾਂਗੇ 5 ਮਿੰਟ। ਤੇ ਹੁਣ ਜੀ 5 ਮਿੰਟ ਹੋ ਗਏ ਤੇ ਹੁਣ ਆਪਾਂ ਦੇਸੀ ਘੀ ਲਾ ਲਿਆ ਹੱਥਾਂ ਨੂੰ, ਤੁਸੀਂ ਤੇਲ ਵੀ ਲਾ ਸਕਦੇ ਹੋ। ਤੇ ਇਹਨੂੰ ਆਪਾਂ ਫੇਰ ਦੁਬਾਰਾ ਤੋਂ ਮੁੱਕੀ ਦੇਵਾਂਗੇ ਤੇ ਇਹਦੇ ਨਾਲ ਆਟਾ ਆਪਣਾ ਬਹੁਤ ਵਧੀਆ ਸੌਫਟ ਜਿਹਾ ਬਣ ਕੇ ਤਿਆਰ ਹੋ ਜੂ ਹੋਰ ਵੀ। ਤੇ ਇਸ ਤਰੀਕੇ ਆਪਾਂ ਮਸਲ ਮਸਲ ਕੇ ਜੀ ਇਹਨੂੰ ਸੌਫਟ ਕਰ ਲਾਂਗੇ ਤੇ ਸਾਰੇ ਆਟੇ ਦੇ ਵਿੱਚ, ਕਿਉਂਕਿ ਆਪਣਾ ਘਿਓ ਰਚ ਜਾਏ। ਤੇ ਇਸੇ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰ ਲਿਆ ਜੀ। ਤੇ ਹੁਣ ਜੀ ਆਪਾਂ ਪੇੜੇ ਕਰਾਂਗੇ। ਪੇੜੇ ਤੁਸੀਂ ਆਪਦੇ ਸਾਈਜ਼ ਦੇ ਮੁਤਾਬਕ ਲੈ ਸਕਦੇ ਹੋ, ਛੋਟੇ ਵੱਡੇ। ਤੇ ਆਟੇ ਨੂੰ ਫਿਰ ਆਪਾਂ ਇਕੱਠਾ ਜਿਹਾ ਕਰ ਲਾਂਗੇ। ਹੱਥ ਤੇ ਆਪਾਂ ਸੁੱਕਾ ਆਟਾ ਲਾਵਾਂਗੇ। ਸੁੱਕਾ ਆਟਾ ਲਾ ਕੇ ਫਿਰ ਆਪਾਂ ਪੇੜੇ ਤਿਆਰ ਕਰਾਂਗੇ। ਤੇ ਹੁਣ ਜੀ ਆਪਾਂ ਪੇੜੇ ਤਿਆਰ ਕਰਾਂਗੇ ਰੋਟੀ ਵਾਸਤੇ। ਤੇ ਹੁਣ ਆਪਾਂ ਇੱਥੇ ਆਪਾਂ ਚਕਲਾ ਲੈ ਲਿਆ ਜੀ। ਚਕਲੇ ਦੇ ਨਾਲ ਉੱਪਰ ਆਪਾਂ ਰੋਟੀ ਵੇਲਾਂਗੇ। ਤੁਸੀਂ ਸਲੈਬ ਦੇ ਉੱਪਰ ਵੀ ਵੇਲ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗੇ। ਤੇ ਥੋੜਾ ਜਿਹਾ ਆਪਾਂ ਪੜੇਥਣ ਲਾਂਗੇ ਤੇ ਤੁਸੀਂ ਪਾਣੀ ਲਗਾ ਕੇ ਵੀ ਹੱਥ ਨਾਲ ਵੀ ਥਪ ਥਪਾ ਕੇ ਰੋਟੀ ਨੂੰ ਵਧਾ ਸਕਦੇ ਹੋ। ਤੇ ਰੋਟੀ ਆਪਾਂ ਥੋੜੀ ਜਿਹੀ ਮੋਟੀ ਰੱਖਾਂਗੇ ਤੇ ਪਤਲੀ ਰੋਟੀ ਨਹੀਂ ਬਣਾਉਣੀ ਆਪਾਂ, ਫੁਲਕੇ ਟਾਈਪ ਨਹੀਂ ਬਣਾਉਣੀ। ਤੰਦੂਰ ਵਾਲੀ ਰੋਟੀ ਥੋੜੀ ਜਿਹੀ ਮੋਟੀ ਹੁੰਦੀ ਹੈ ਤੇ ਨਾ ਹੀ ਜ਼ਿਆਦਾ ਬਾਹਲੀ ਮੋਟੀ ਵੀ ਨਹੀਂ ਕਰਨੀ ਤੇ ਨਾ ਹੀ ਜ਼ਿਆਦਾ ਆਪਾਂ ਬਾਹਲੀ ਪਤਲੀ ਕਰਨੀ ਹੈ, ਮੀਡੀਅਮ ਜਿਹੀ ਰੱਖਾਂਗੇ। ਇੱਥੇ ਜੀ ਮੈਂ ਰੋਟੀ ਨੂੰ ਵੇਲ ਲਿਆ, ਜਿੱਥੋਂ ਕਿਨਾਰੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਫਟੀਆਂ ਸੀ ਕਿਉਂਕਿ ਪਿਆਜ਼ ਪਾਉਣ ਨਾਲ, ਤੇ ਉੱਥੇ ਆਪਾਂ ਸੈੱਟ ਜੀ ਕਰ ਲਈ। ਤੇ ਇੰਨੀ ਕੁ ਮੋਟੀ ਆਪਾਂ ਰੋਟੀ ਵੇਲ ਕੇ ਤਿਆਰ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਕਿਨਾਰੀਆਂ ਦਿਖਾਉਣੀ ਆ। ਇਸ ਤਰੀਕੇ ਨਾਲ ਆਪਾਂ ਰੋਟੀ ਤਿਆਰ ਕਰ ਲਾਂਗੇ। ਤੇ ਹੁਣ ਆਪਾਂ ਰੋਟੀ ਤੇ ਲਾਵਾਂਗੇ ਜੀ ਪਾਣੀ ਵਾਲਾ ਹੱਥ। ਪਾਣੀ ਲਾ ਕੇ, ਐ ਨਹੀਂ ਆਪਾਂ ਜ਼ਿਆਦਾ ਪਾਣੀ ਲਾਉਣਾ, ਤੇ ਪਾਣੀ ਵਾਲਾ ਹੱਥ ਲਾਵਾਂਗੇ ਤਾਂ ਰੋਟੀ ਆਪਣੀ ਤਵੇ ਨਾਲ ਚਿਪਕ ਜੇ। ਇੱਥੇ ਆਪਾਂ ਤਵੇ ਤੇ ਪਾਵਾਂਗੇ ਜੀ। ਤਵੇ ਨੂੰ ਕਰ ਲਿਆ ਗਰਮ ਤੇ ਹੁਣ ਰੋਟੀ ਨੂੰ ਆਪਾਂ ਸੇਕਾਂਗੇ। ਜੇ ਥੋੜੀ ਜਿਹੀ ਐ ਸਾਈਡਾਂ ਜਿਹੀਆਂ ਪੱਕਣੀਆਂ ਸ਼ੁਰੂ ਹੋ ਜਾਣ ਨਾ, ਪਤਾ ਲੱਗ ਜੇ ਵੀ ਰੋਟੀ ਪੱਕ ਗਈ। ਹੁਣ ਆਪਾਂ ਇੱਕ ਤਵਾ ਹੋਰ ਗਰਮ ਕਰ ਲਿਆ, ਉਹ 'ਤੇ ਉਲਟਾ ਤਵਾ ਰੱਖਤਾ। ਰੋਟੀ ਰੱਖਣੀ ਹੈ ਨਾਲ ਹੀ, ਰੋਟੀ ਲਾਉਣੀ ਨਹੀਂ। ਤੇ ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਸੇਕ ਲਿਆ 5 ਕੁ ਮਿੰਟ ਦੇ ਵਿੱਚ। ਇਹ ਰੋਟੀ 5 ਤੋਂ ਘੱਟ ਮਿੰਟਾਂ ਦੇ ਵਿੱਚ ਹੀ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਆਸਾਨੀ ਨਾਲ ਇਹ ਲਹਿ ਗਈ ਤਵੇ ਤੋਂ, ਕਿੰਨੀ ਵਧੀਆ ਪੱਕ ਕੇ ਤਿਆਰ ਹੋਈ ਹੈ ਤੇ ਕਿੰਨਾ ਵਧੀਆ ਇਹਦਾ ਕਲਰ ਆਇਆ। ਤੇ ਇੱਥੇ ਆਪਾਂ ਬਟਰ ਵੀ ਲਾ ਸਕਦੇ ਹਾਂ, ਦੇਸੀ ਘੀ ਵੀ ਲਾ ਸਕਦੇ ਹਾਂ ਰੋਟੀ ਤੇ, ਤੇ ਰੋਟੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ ਵੀ ਬਿਨਾਂ ਤੰਦੂਰ ਤੋਂ ਰੋਟੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ।